ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਤੁਹਾਡੇ ਨਾਲ ਇੱਕ ਕਹਾਣੀ ਸਾਂਝੀ ਕਰਨ ਜਾ ਰਹੇ ਹਾਂ। ਵੀਡੀਓ ਨੂੰ ਪੂਰਾ ਅੰਤ ਤੱਕ ਧਿਆਨ ਦੇ ਨਾਲ ਜ਼ਰੂਰ ਸੁਣਨਾ ਅਤੇ ਕਮੈਂਟ ਬਾਕਸ ਦੇ ਵਿੱਚ ਜਾ ਕੇ ਆਪਣੇ ਵਿਚਾਰ ਵੀ ਜ਼ਰੂਰ ਦਿਆ ਕਰੋ ਜੀ। ਸੰਗਤ ਜੀ, ਜੇਕਰ ਵੀਡੀਓ ਚੰਗੀ ਲੱਗਦੀ ਹੈ ਤਾਂ ਵੀਡੀਓ ਨੂੰ ਅੱਗੇ ਸ਼ੇਅਰ ਵੀ ਕਰ ਦਿਆ ਕਰੋ। ਤੇ ਆਓ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਸਾਧ ਸੰਗਤ ਜੀ, ਕਿਸੇ ਨਗਰ ਦੇ ਵਿੱਚ ਇੱਕ ਕਿਸਾਨ ਰਹਿੰਦਾ ਸੀ। ਕਹਿੰਦੇ ਛੋਟਾ ਜਿਹਾ ਜ਼ਮੀਨ ਦਾ ਟੁਕੜਾ ਸੀ ਤੇ ਉਸ ਦੀ ਵਾਹੀ ਕਰਿਆ ਕਰਦਾ ਸੀ। ਕਹਿੰਦੇ ਉਹਨਾਂ ਦਾ ਇੱਕ ਪੁੱਤਰ ਸੀ। ਉਹ ਚਾਹੁੰਦਾ ਸੀ ਕਿ ਉਹ ਖੇਤੀ ਦੇ ਵਿੱਚ ਕੰਮ ਵਿੱਚ ਨਾ ਆਵੇ ਤੇ ਉਹ ਪੜ੍ਹ ਲਿਖ ਜਾਵੇ। ਕਹਿੰਦੇ ਉਹ ਕਿਸਾਨ ਨੇ ਬੜੀ ਮਿਹਨਤ ਕਰਿਆ ਕਰਨੀ ਆਪਣੇ ਪੁੱਤਰ ਨੂੰ ਪੜ੍ਹਾਉਣ ਲਈ। ਉਸ ਸਮੇਂ ਕਈ ਵਿਦਿਆ ਕਲਾ ਹੁੰਦੀਆਂ ਸਨ। ਉਹਨੇ ਆਪਣੇ ਪੁੱਤਰ ਨੂੰ ਉਹ ਸਭ ਵਿਦਿਆ ਕਲਾ ਦੇ ਵਿੱਚ ਨਿਪੁੰਨ ਕਰਵਾ ਦਿੱਤਾ। ਉਹ ਸਾਰਾ ਪਿੰਡ ਕਹਿੰਦੇ ਜ਼ਿਮੀਂਦਾਰਾਂ ਦਾ ਸੀ। ਹੁਣ ਕੋਈ ਵੀ ਉਸ ਨੂੰ ਕੰਮ ਨਾ ਦਿਆ ਕਰਦਾ। ਕਹਿੰਦੇ ਕਿਸਾਨ ਨੇ ਹੁਣ ਆਪਣੇ ਪੁੱਤਰ ਦਾ ਵਿਆਹ ਵੀ ਕਰ ਦਿੱਤਾ। ਹੁਣ ਜਿਹੜੀ ਅੱਗੋਂ ਆਈ ਸੀ, ਉਹ ਵੀ ਬੜੀ ਜ਼ਿਆਦਾ ਸਿਆਣੀ ਤੇ ਸੂਝਵਾਨ ਸੀ। ਕਹਿੰਦੇ ਹੁਣ ਕੁਝ ਸਮਾਂ ਲੰਘਿਆ ਤੇ ਉਹਦੇ ਪੁੱਤਰ ਨੇ ਸੋਚਿਆ ਕਿ ਚਲੋ ਕੰਮ ਨਹੀਂ ਮਿਲਦਾ, ਲੋਕਾਂ ਦੇ ਬੱਚਿਆਂ ਨੂੰ ਮੈਂ ਵਿਦਿਆ ਕਲਾ ਨਿਪੁੰਨ ਕਰਵਾ ਦਿੰਦਾ ਹਾਂ, ਉਹਨਾਂ ਨੂੰ ਪੜ੍ਹਾ ਦਿੰਦਾ ਹਾਂ। ਉਹਨੇ ਗਲੀ ਮੁਹੱਲੇ ਦੇ ਬੱਚੇ ਇਕੱਠੇ ਕੀਤੇ ਜੋ ਪੜ੍ਹ ਲਿਖ ਨਹੀਂ ਸਕਦੇ ਸਨ। ਕਹਿੰਦੇ ਜਦੋਂ ਇੱਥੋਂ ਆ ਕੇ ਉਹ ਵਿੱਦਿਆ ਗ੍ਰਹਿਣ ਕਰਨ ਲੱਗੇ ਤਾਂ ਆਸ-ਪਾਸ ਦੇ ਸਾਰੇ ਨਗਰ ਦੇ ਬੱਚੇ ਉਹਦੇ ਕੋਲ ਆਉਣ ਲੱਗੇ, ਪਰ ਸੇਠ ਤੇ ਜ਼ਿਮੀਂਦਾਰਾਂ ਨੇ ਉਸ ਨੂੰ ਕੁਝ ਨਾ ਦਿਆ ਕਰਨਾ। ਕਹਿੰਦੇ ਉਹਨੇ ਫਿਰ ਵੀ ਪੜ੍ਹਾਉਣਾ ਨਾ ਛੱਡਣਾ। ਉਹਦਾ ਪਿਤਾ ਜਿਹੜਾ ਅਕਾਲ ਚਲਾਣਾ ਕਰ ਗਿਆ। ਹੁਣ ਜਿਹੜੇ ਖੇਤ 'ਚ ਮਾੜਾ ਮੋਟਾ ਕੁਝ ਹੁੰਦਾ, ਕਹਿੰਦੇ ਉਹਦੇ ਨਾਲ ਘਰ ਦਾ ਗੁਜ਼ਾਰਾ ਵੀ ਕਰਦੇ ਤੇ ਬੱਚਿਆਂ ਨੂੰ ਵੀ ਵਿੱਦਿਆ ਸਿਖਾਉਂਦੇ। ਕਹਿੰਦੇ ਹੁਣ ਇੱਥੋਂ ਤੱਕ ਨੌਬਤ ਆ ਗਈ ਸੀ ਕਿ ਇਸ ਵਾਰ ਰਤੀ ਭਰ ਮੀਂਹ ਨਾ ਪਿਆ। ਮੀਂਹ ਨਾ ਪੈਣ ਕਰਕੇ ਕਹਿੰਦੇ ਫਸਲ ਬਾੜੀ ਨਾ ਹੋਈ। ਹੁਣ ਖਾਣ ਨੂੰ ਕੁਝ ਨਹੀਂ ਸੀ ਤੇ ਵਿੱਦਿਆ ਕਲਾ ਬੱਚਿਆਂ ਨੂੰ ਕਿਵੇਂ ਸਿਖਾਉਂਦਾ? ਕਹਿੰਦੇ ਹੁਣ ਉਹਨਾਂ ਆਪਸ ਦੇ ਵਿੱਚ ਫੈਸਲਾ ਕੀਤਾ ਕਿ ਉਹਦੀ ਘਰਵਾਲੀ ਕਹਿੰਦੀ ਕਿ ਤੂੰ ਐਵੇਂ ਕਰ, ਇਸ ਨਗਰ ਦੇ ਰਾਜੇ ਦੇ ਕੋਲ ਜਾ ਤੇ ਰਾਜੇ ਨੂੰ ਜਾ ਕੇ ਦੱਸੀਂ ਕਿ ਮੈਂ ਵੀ ਬੱਚਿਆਂ ਨੂੰ ਮੁਫਤ ਦੇ ਵਿੱਚ ਵਿੱਦਿਆ ਕਲਾ ਸਿਖਾਉਂਦਾ ਹਾਂ, ਪਰ ਹੁਣ ਮੇਰੇ ਹਾਲਾਤ ਇੰਨੇ ਮਾੜੇ ਹੋ ਗਏ ਨੇ ਕਿ ਮੈਂ ਵਿੱਦਿਆ ਕਲਾ ਨਹੀਂ ਸਿਖਾ ਸਕਦਾ, ਮੈਨੂੰ ਆਰਥਿਕ ਸਹਾਇਤਾ ਚਾਹੀਦੀ ਹੈ। ਰਾਜੇ ਦੇ ਕੋਲੋਂ ਜਾਣ ਤੋਂ ਮਨ੍ਹਾ ਕੀਤਾ। ਕਹਿੰਦਾ ਜੇ ਸੇਠ ਜ਼ਿਮੀਂਦਾਰ ਜਿਹੜੇ ਨੇ ਬੱਚੇ ਘੱਲ ਦਿੰਦੇ ਨੇ, ਪਰ ਇਹ ਮੈਨੂੰ ਦਿੰਦੇ ਕੁਝ ਨਹੀਂ, ਤੇ ਤੂੰ ਸੋਚ ਕਿ ਰਾਜਾ ਮੈਨੂੰ ਦੇਣ ਲੱਗਾ, ਉਹ ਮਾਮੂਲੀ ਜਿਹੇ ਬੰਦੇ ਦੀ ਗੱਲ ਕਿਉਂ ਸੁਣੇਗਾ? ਉਹਦੀ ਪਤਨੀ ਨੇ ਬੜਾ ਕੁਝ ਸਮਝਾਇਆ ਕਿ ਆਖਿਰਕਾਰ ਉਹਦੀ ਜਿੱਦ ਕਰਨ ਤੇ ਉਹ ਚਲਾ ਗਿਆ। ਰਾਜੇ ਦੇ ਕੋਲ ਗਿਆ ਤੇ ਰਾਜੇ ਨੂੰ ਜਾ ਕੇ ਸਾਰੀ ਗੱਲਬਾਤ ਦੱਸੀ। ਹੁਣ ਉਹਦੇ ਕਈ ਮੰਤਰੀ ਸੰਤਰੀ ਬੜੇ ਚੰਗੇ ਸਨ ਤੇ ਉਹਨਾਂ ਪਹਿਲਾਂ ਰਾਜੇ ਨੂੰ ਦੱਸਿਆ ਹੋਇਆ ਸੀ ਕਿ ਰਾਜਾ ਐਵੇਂ ਇੱਕ ਮਨੁੱਖ ਹੈ, ਉਹ ਬੜੀ ਸਾਰੀ ਵਿੱਦਿਆ ਕਲਾ ਦੇ ਵਿੱਚ ਨਿਪੁੰਨ ਹੈ ਤੇ ਉਹ ਬੱਚਿਆਂ ਨੂੰ ਵਿੱਦਿਆ ਕਲਾ ਦੇ ਵਿੱਚ ਨਿਪੁੰਨ ਕਰਦਾ ਹੈ।
ਰਾਜਾ ਹੁਣ ਉਹਦੀ ਗੱਲ ਸੁਣ ਕੇ ਬੜਾ ਖੁਸ਼ ਹੋਇਆ। ਰਾਜਾ ਕਹਿੰਦਾ, ਤੁਹਾਨੂੰ ਰੋਜ਼ ਸੋਨੇ ਦੀਆਂ ਮੋਹਰਾਂ ਦਿੱਤੀਆਂ ਜਾਣਗੀਆਂ, ਉਹ ਮੋਹਰਾਂ ਦੇ ਨਾਲ ਤੂੰ ਆਪਣਾ ਜਿਹੜਾ ਜਿੱਥੇ ਤੂੰ ਪੜ੍ਹਾਉਂਦਾ ਹੈ ਉਹਨੂੰ ਚੰਗੇ ਤਰੀਕੇ ਦੇ ਨਾਲ ਪੜ੍ਹਾ, ਤੂੰ ਤਾਂ ਬੜਾ ਚੰਗਾ ਕੰਮ ਕਰਦਾ ਪਿਆ ਹੈ। ਕਹਿੰਦਾ ਠੀਕ ਹੈ। ਰਾਜਾ ਕਹਿੰਦਾ, ਪਰ ਤੈਨੂੰ ਆਉਣ ਦੀ ਵੀ ਜ਼ਰੂਰਤ ਨਹੀਂ, ਮੈਂ ਤੇਰੇ ਕੋਲ ਮੇਰੇ ਇੰਨੇ ਨੌਕਰ ਚਾਕਰ ਨੇ, ਇੰਨੇ ਕਾਮੇ ਨੇ, ਉਹ 10 ਸੋਨੇ ਦੀਆਂ ਮੋਹਰਾਂ ਤੇਰੇ ਤੱਕ ਆਪੇ ਪਹੁੰਚਾ ਦਿਆ ਕਰਨਗੇ। ਉਹ ਕਹਿੰਦਾ, ਨਹੀਂ ਰਾਜਾ, ਸੋਨੇ ਦੀਆਂ ਮੋਹਰਾਂ ਤੂੰ ਕਿਉਂ ਦੇਣ ਆਏਗਾ? ਅੰਮ੍ਰਿਤ ਵੇਲੇ ਸੂਰਜ ਚੜ੍ਹਨ ਤੋਂ ਪਹਿਲਾਂ ਧਰਤੀ 'ਤੇ ਜਦੋਂ ਪਹਿਲੀ ਕਿਰਨ ਪਹੁੰਚੇਗੀ, ਉਸ ਤੋਂ ਪਹਿਲਾਂ ਮੈਂ ਤੇਰੇ ਕੋਲ ਪਹੁੰਚ ਜਾਵਾਂਗਾ। ਜੇਕਰ ਤੂੰ ਇਹ ਦਾਨ ਆਪਣੇ ਹੱਥੀਂ ਮੈਨੂੰ ਦੇਵੇਂਗਾ ਤੇ ਮੈਂ ਲੈ ਚਲਾ ਜਾਇਆ ਕਰਾਂਗਾ। ਜੇਕਰ ਤੂੰ ਇਹ ਦਾਨ ਆਪਣੇ ਹੱਥੀਂ ਨਹੀਂ ਦੇਵੇਂਗਾ ਤੇ ਮੈਂ ਖਾਲੀ ਵੀ ਮੁੜ ਜਾਵਾਂਗਾ, ਕਿਉਂਕਿ ਜਿੰਨੀ ਰਾਸ਼ੀ ਇੱਕ ਦਿਨ 'ਚ ਮਿਲੇਗੀ ਉਹਦੇ ਨਾਲ ਮੇਰਾ ਬਹੁਤ ਕੁਝ ਸੌਰ ਸਕਦਾ ਹੈ। ਹੁਣ ਰਾਜੇ ਨੇ ਜਦੋਂ ਇਹ ਗੱਲ ਸੁਣੀ ਤਾਂ ਰਾਜਾ ਬੜਾ ਜ਼ਿਆਦਾ ਪ੍ਰਸੰਨ ਹੋਇਆ, ਕਿਉਂਕਿ ਰਾਜੇ ਨੇ ਹੁਣ ਤੱਕ ਸਿਰਫ ਆਪਣੀ ਫੋਕੀ ਵਾਹ ਵਾਹ ਸੁਣੀ ਸੀ ਅਤੇ ਚਾਪਲੂਸ ਲੋਕਾਂ ਦੇ ਵਿੱਚ ਰਹਿ ਰਿਹਾ ਸੀ। ਉਹਨੇ ਐਵੇਂ ਦੀ ਸਿੱਧੀ ਤੇ ਸਪਸ਼ਟ ਗੱਲ ਕਰਨ ਵਾਲਾ ਕੋਈ ਨਹੀਂ ਸੀ ਸੁਣਿਆ। ਉਹਨੇ ਕਿਹਾ, ਕੋਈ ਨਾ, ਜਦੋਂ ਤੁਸੀਂ ਆਓਗੇ ਤਾਂ ਮੈਂ ਆਪਣੇ ਹੱਥੀਂ ਦਾਨ ਦੇਵਾਂਗਾ। ਤੁਸੀਂ ਮੈਨੂੰ ਇਸ ਦੇ ਜ਼ਰੀਏ ਅੰਮ੍ਰਿਤ ਵੇਲੇ ਉੱਠਣ ਲਈ ਜਿਹੜਾ ਮੈਨੂੰ ਕਹਿ ਰਹੇ ਹੋ, ਤੇ ਅੰਮ੍ਰਿਤ ਵੇਲੇ ਕਹਿੰਦਾ ਜੋ ਉੱਠਦਾ ਉਹ ਦੁਨੀਆ 'ਤੇ ਕਾਮਯਾਬ ਹੋ ਜਾਂਦਾ। ਤੁਹਾਡੇ ਇਸ ਜਿਹੜਾ ਕਦਮ ਦੇ ਸਦਕਾ ਮੈਂ ਵੀ ਅੰਮ੍ਰਿਤ ਵੇਲੇ ਉੱਠਣਾ ਆਰੰਭ ਕਰ ਦੇਵਾਂਗਾ। ਉਹ ਕਹਿੰਦਾ, ਠੀਕ ਹੈ, ਪਰ ਇਹਦੇ ਬਦਲੇ ਮੇਰਾ ਵੀ ਇੱਕ ਕੰਮ ਕਰੋ। ਮੈਂ ਆਪਣੀ ਤਲੀ ਦੇ ਉੱਤੇ 10 ਸੋਨੇ ਦੀਆਂ ਮੋਹਰਾਂ ਰੱਖਾਂਗਾ, ਤੁਸੀਂ ਉਹ 'ਚ ਆਪਣੇ ਚੁੱਕਿਆ ਕਰੋ। ਜੇ ਮੈਂ ਤੁਹਾਡੇ ਹੱਥ 'ਤੇ ਨਹੀਂ ਰੱਖਾਂਗਾ। ਤੇ ਉਹਨੇ ਕਿਹਾ ਕਿ ਠੀਕ ਹੈ। ਇਹ ਕਹਿ ਕੇ ਤੇ ਚਲਾ ਗਿਆ। ਹੁਣ ਰਾਜੇ ਦੇ ਮਨ 'ਚ ਬੜਾ ਉਤਸ਼ਾਹ ਸੀ ਕਿ ਮੇਰੇ ਹੱਥੋਂ ਵੀ ਚਲੋ ਕੋਈ ਚੰਗਾ ਕੰਮ ਹੋਣ ਲੱਗਾ। ਅਗਲੀ ਸਵੇਰ ਹੋਈ ਤੇ ਅੰਮ੍ਰਿਤ ਵੇਲਾ ਹੋਇਆ ਤੇ ਰਾਜਾ ਵੀ ਉੱਠ ਕੇ ਇਸ਼ਨਾਨ ਕਰਕੇ ਪਰਮਾਤਮਾ ਦਾ ਕਹਿੰਦੇ ਨਾਂ ਲੈਣ ਲੱਗਾ ਤੇ ਸਮਾਂ ਜਿਵੇਂ ਸੂਰਜ ਦੀ ਪਹਿਲੀ ਕਿਰਨ ਧਰਤ 'ਤੇ ਆਈ। ਕਹਿੰਦੇ ਉਹ ਜਿਹੜਾ ਕਿਸਾਨ ਦਾ ਪੁੱਤ ਸੀ, ਉਹ ਕਹਿੰਦੇ ਜਿਹੜਾ ਵਿੱਦਿਆ ਸਿਖਾਉਂਦਾ ਸੀ, ਉਹ ਆ ਕੇ ਖੜ੍ਹਾ ਹੋ ਗਿਆ। ਜਦੋਂ ਆ ਕੇ ਖੜ੍ਹਾ ਹੋਇਆ ਤੇ ਉਹਨੇ ਜਿਹੜੀ ਰਾਜੇ ਨੇ 100 ਜਿਹੜੀਆਂ 10 ਮੋਹਰਾਂ ਗਿਣ ਕੇ ਆਪਣੇ ਹੱਥ 'ਤੇ ਰੱਖੀਆਂ, ਉਹ ਚੁੱਕ ਕੇ ਤੇ ਚੱਲਣ ਲੱਗਾ। ਉਹ ਜਾਣ ਸਮੇਂ ਕਹਿ ਗਿਆ ਕਿ ਰਾਜਾ, ਇਹ ਜਿਹੜੇ ਧਰਮ ਦੇ ਕੰਮ ਹੁੰਦੇ ਨੇ, ਜਿਹੜੀਆਂ ਤੂੰ ਜੜ੍ਹਾਂ ਹਰੀਆਂ ਕਰਦਾ ਏਂ, ਇਹਨੂੰ ਪਰਮਾਤਮਾ ਹਰੀਆਂ ਭਰੀਆਂ ਕਰੇ, ਤੇਰੇ ਹਰ ਚੀਜ਼ 'ਚ ਵਾਧਾ ਹੋਵੇ। ਕਹਿੰਦੇ ਜਦੋਂ ਰਾਜੇ ਨੇ ਗੱਲ ਸੁਣੀ ਤੇ ਰਾਜਾ ਬੜਾ ਜ਼ਿਆਦਾ ਸੰਤੁਸ਼ਟ ਹੋਇਆ। ਹੁਣ ਰਾਜੇ ਦਾ ਸਾਰਾ ਦਿਨ ਬੜਾ ਜ਼ਿਆਦਾ ਚੰਗਾ ਲੰਘਿਆ ਤੇ ਰਾਜਾ ਹੁਣ ਹਰ ਦਿਨ ਅੰਮ੍ਰਿਤ ਵੇਲੇ ਦਾ ਇੰਤਜ਼ਾਰ ਕਰਦਾ ਕਿ ਕਦੋਂ ਉਹ ਆਵੇ।
ਤੇ ਕਦੋਂ ਉਹ 10 ਸੋਨੇ ਦੀਆਂ ਮੋਹਰਾਂ ਲੈ ਕੇ ਤੇ ਜਾਵੇ, ਜਿਸ ਦੇ ਨਾਲ ਮੇਰਾ ਜਿਹੜਾ ਕੋਈ ਚੰਗਾ ਕੰਮ ਹੋਵੇ। ਹੁਣ ਰਾਜਾ ਅੰਮ੍ਰਿਤ ਵੇਲੇ ਉੱਠਣ ਲੱਗ ਗਿਆ ਤੇ ਪਰਮਾਤਮਾ ਦਾ ਨਾਮ ਲੈਣ ਲੱਗ ਗਿਆ, ਹੱਥੀਂ ਦਾਨ ਕਰਨ ਲੱਗ ਗਿਆ। ਇਸ ਨਾਲ ਆਪਣੇ ਆਪ ਨੂੰ ਸਕੂਨ ਭਰਿਆ ਮਹਿਸੂਸ ਕਰਦਾ ਸੀ। ਅੰਮ੍ਰਿਤ ਵੇਲੇ ਉੱਠਣ ਕਰਕੇ ਕਈ ਐਸੇ ਕੰਮ ਸਨ ਜਿਹੜੇ ਉਹਦੇ ਪਹਿਲਾਂ ਸੁੱਤੇ ਪਏ ਹੋ ਜਾਂਦੇ ਸਨ, ਜਿਸ ਕਾਰਨ ਕਈ ਗੜਬੜ ਘੁਟਾਲੇ ਹੋਣ ਲੱਗ ਪਏ ਸੀ। ਪਰ ਰਾਜਾ ਹੁਣ ਅੰਮ੍ਰਿਤ ਵੇਲੇ ਉੱਠ ਜਾਂਦਾ ਸੀ, ਜਿਸ ਕਰਕੇ ਰਾਜਾ ਹੁਣ ਸਾਰੇ ਕੰਮਾਂ 'ਤੇ ਨਿਗਾਹ ਰੱਖਦਾ ਸੀ। ਕਹਿੰਦੇ ਕਿਸੇ ਤਰ੍ਹਾਂ ਵੀ ਹੁਣ ਗੜਬੜ ਨਹੀਂ ਸੀ ਹੁੰਦੀ। ਰਾਜੇ ਨੇ ਜਦੋਂ ਧਿਆਨ ਨਾਲ ਦੇਖਿਆ ਤਾਂ ਰਾਜੇ ਨੂੰ ਪਤਾ ਲੱਗਾ ਕਿ ਬੜੇ ਸਾਰੇ ਕਿੱਥੇ ਜਿਹੜੇ ਪੁੱਠੇ ਕੰਮ ਹੁੰਦੇ ਸਨ। ਰਾਜੇ ਨੇ ਕੁਝ ਫੈਸਲੇ, ਕੁਝ ਕੰਮ ਆਪ ਕਰਨੇ ਆਰੰਭ ਕੀਤੇ ਤੇ ਕੁਝ ਆਪਣੀ ਪਤਨੀ ਦੇ ਹਵਾਲੇ ਕਰ ਦਿੱਤੇ। ਕਹਿੰਦੇ ਸਾਰੇ ਮੰਤਰੀ ਸੰਤਰੀ ਬੜੇ ਪਰੇਸ਼ਾਨ। ਪਹਿਲਾਂ ਤਾਂ ਬੜਾ ਵੱਧ ਖਾਣ ਨੂੰ ਮਿਲਦਾ ਸੀ, ਹੁਣ ਰਾਜਾ ਅੰਮ੍ਰਿਤ ਵੇਲੇ ਉੱਠ ਜਾਂਦਾ ਹੈ ਤੇ ਉੱਠਣ ਸਾਰ ਕੰਮਾਂ ਕਾਰਾਂ 'ਚ ਜਿਹੜਾ ਉਹ ਲੱਗ ਜਾਂਦਾ ਹੈ। ਇਸ ਕਰਕੇ ਸਾਡੇ ਹੱਥੋਂ ਹੁਣ ਕੋਈ ਵੀ ਜਿਹੜਾ ਕੰਮ ਹੈ ਉਹ ਨਹੀਂ ਹੋ ਰਿਹਾ। ਹੁਣ ਕਿਸੇ ਨਾ ਕਿਸੇ ਤਰ੍ਹਾਂ ਹੁਣ ਉਹ ਜਿਹੜਾ ਰੋਜ਼ ਆ ਕੇ ਸੋਨੇ ਦੀਆਂ ਮੋਹਰਾਂ ਲੈ ਜਾਂਦਾ ਸੀ ਤੇ ਹੁਣ ਚਾਹੁੰਦੇ ਸਨ ਇਹ ਨਾ ਆਵੇ ਤੇ ਰਾਜਾ ਅੰਮ੍ਰਿਤ ਵੇਲੇ ਉੱਠੇ ਤੇ ਨਾ ਹੀ ਕਿਸੇ ਕੰਮ 'ਚ ਦਖਲ ਅੰਦਾਜ਼ੀ ਦਵੇ। ਹੁਣ ਆਨੇ ਬਹਾਨੇ ਕਰਕੇ ਉਸ ਨੂੰ ਹੁਣ ਭਜਾਉਣਾ ਚਾਹੁੰਦੇ ਸੀ, ਪਰ ਉਹ ਸੱਚਾ ਸੁੱਚਾ ਬੰਦਾ ਸੀ। ਰਾਜਾ ਉਸ ਤੋਂ ਬੜਾ ਜ਼ਿਆਦਾ ਪ੍ਰਭਾਵਿਤ ਸੀ। ਇੱਕ ਦਿਨ ਇੱਕ ਮੰਤਰੀ ਨੇ ਚਾਲ ਖੇਡੀ, ਕਹਿੰਦਾ ਰਾਜਾ ਜਦੋਂ ਰੋਜ਼ ਉਹ ਅੰਮ੍ਰਿਤ ਵੇਲੇ ਆਉਂਦਾ ਤੈਨੂੰ ਆਸ਼ੀਰਵਾਦ ਦੇ ਕੇ ਜਾਂਦਾ, ਤੇਰਾ ਦਾਨ ਹੈ ਉਹਦੀ ਜੜ੍ਹ ਹਮੇਸ਼ਾ ਹਰੀ ਰਵੇ, ਤੇਰੇ ਅੰਨ ਤੇ ਧਨ ਦੇ ਭੰਡਾਰ ਭਰੇ ਰਹਿਣ। ਤੂੰ ਉਸ ਤੋਂ ਪੁੱਛਿਆ ਕਦੀ ਕਿ ਇਹ ਤੇਰੀ ਜੜ੍ਹ ਹਰੀ ਹੋਈ ਹੈ ਕਿ ਨਹੀਂ? ਉਹਨੇ ਕਿਹਾ ਕਿ ਕੋਈ ਨਾ, ਉਹ ਇੰਨਾ ਜ਼ਿਆਦਾ ਚੰਗਾ ਬੰਦਾ, ਕਹਿੰਦੇ ਉਹ ਜਿਹੜਾ ਵਿਦਿਆ ਦਾ ਦਾਨ ਕਰਦਾ ਪਿਆ ਹੈ, ਇਸ ਤੋਂ ਭਲਾ ਕਈਆਂ ਲੋਕਾਂ ਦਾ ਭਵਿੱਖ ਸੁਧਰਦਾ ਹੈ, ਉਹਦੇ ਖਾਤੇ 'ਚ ਇੰਨੀਆਂ ਅਸੀਸਾਂ ਇਕੱਠੀਆਂ ਹੁੰਦੀਆਂ ਪਈਆਂ ਨੇ। ਜੇ ਮਾੜਾ ਮੋਟਾ ਮੇਰੇ ਵੱਲੋਂ ਸਹਿਯੋਗ ਹੁੰਦਾ ਹੈ ਤੇ ਮੈਂ ਉਹਦੇ 'ਤੇ ਸ਼ੰਕਾ ਕਿਉਂ ਕਰਾਂ? ਉਹਨੇ ਕਿਹਾ, ਰਾਜਨ, ਮੈਂ ਸ਼ੰਕਾ ਲਈ ਨਹੀਂ ਕਹਿਣ ਦਿਆ, ਮੈਨੂੰ ਤਾਂ ਇਹ ਹੈ ਕਿ ਜਿਹੜਾ ਤੁਸੀਂ ਹੁਣ ਉਹਨਾਂ ਲਈ ਕੰਮ ਕਰਦੇ ਪਏ ਹੋ ਉਹਨੂੰ ਹੋਰ ਚੰਗੇ ਢੰਗ ਨਾਲ ਕਰ ਸਕਦੇ ਹੋ। ਕੀ ਪਤਾ ਉਹ ਤੁਸੀਂ ਉਹਨੂੰ ਦਿੰਦੇ ਹੋ ਉਹਦੇ ਨਾਲ ਉਹਦਾ ਜਿਹੜਾ ਚੰਗੀ ਤਰ੍ਹਾਂ ਕੰਮ ਨਾ ਚੱਲਦਾ ਹੋਵੇ, ਤੁਹਾਨੂੰ ਉਹ ਸੰਕੋਚ ਕਰਦਾ ਹੋਵੇ। ਰਾਜੇ ਨੂੰ ਜੇ ਉਹ ਦੱਸੇਗਾ ਤੇ ਰਾਜਾ ਕਿਤੇ ਐਵੇਂ ਨਾ ਸੋਚੇ ਇਹ ਤਾਂ ਮੇਰੇ ਤੋਂ ਹੋਰ ਮੰਗਦਾ ਪਿਆ, ਉਹ ਕਿਤੇ ਉਹਦੇ ਮਨ 'ਚ ਐਵੇਂ ਵੀ ਤੁਹਾਨੂੰ ਬੁਰਾ ਨਾ ਲੱਗੇ। ਇਸ ਕਰਕੇ ਕਹਿੰਦਾ ਹੁਣ ਰਾਜਾ ਜਿਹੜਾ ਸੀ ਉਹ ਭੋਲਾ ਭਾਲਾ ਸੀ, ਉਹਦੀਆਂ ਗੱਲਾਂ ਦੇ ਵਿੱਚ ਆ ਗਿਆ। ਉਹਨੇ ਅੱਜ ਜਦੋਂ ਆਇਆ ਤੇ ਉਹਨੂੰ ਕਿਹਾ ਕਿ ਤੁਸੀਂ ਮੈਨੂੰ ਰੋਜ਼ ਆਸ਼ੀਰਵਾਦ ਦਿੰਦੇ ਹੋ। ਰਾਜਾ ਤੇ ਰਾਣੀ ਦੋਨੋਂ ਜਾਣੇ ਕਹਿੰਦੇ, ਰਾਜਾ ਹਜੇ ਬੋਲਣ ਹੀ ਲੱਗਦਾ ਤੇ ਰਾਣੀ ਕਹਿੰਦੀ, ਅਸੀਂ ਸਿਰਫ ਇਹ ਜਾਣਨਾ ਚਾਹੁੰਦੇ ਹਾਂ ਕਿ ਜਿਹੜਾ ਤੁਸੀਂ ਰੋਜ਼ ਆਸ਼ੀਰਵਾਦ ਦਿੰਦੇ ਹੋ, ਜਿਹੜਾ ਸਾਡਾ ਵਿਧਾਨ ਪੁੰਨ ਕਰਦੇ ਹੋ, ਪੁੰਨਾਂ ਦੀ ਜਿਹੜੀ ਜੜ੍ਹ ਹੈ ਉਹ ਹਮੇਸ਼ਾ ਹਰੀ ਭਰੀ ਰਵੇ, ਅੰਨ ਤੇ ਧਨ ਦੇ ਭੰਡਾਰ ਭਰੇ ਰਹਿਣ।
ਉਹ ਅੰਨ ਤੇ ਧਨ ਦੇ ਭੰਡਾਰ ਭਰ ਗਏ ਨੇ ਤੇ ਜਿਹੜੀ ਜੜ੍ਹ ਤੁਸੀਂ ਕਹਿੰਦੇ ਸੀ ਉਹ ਹਰੀ ਭਰੀ ਹੋ ਗਈ ਹੈ। ਉਹ ਕਹਿੰਦਾ, ਰਾਜਾ, ਇੱਕ ਗੱਲ ਹਮੇਸ਼ਾ ਯਾਦ ਰੱਖੋ, ਜਿਹੜੇ ਪੁੰਨ ਦੇ ਕੰਮ ਹੁੰਦੇ ਨੇ ਇਹ ਕਰਕੇ ਕਦੇ ਵੀ ਜਾਣਨੇ ਨਹੀਂ ਚਾਹੀਦੇ। ਇਹ ਜਿਹੜੇ ਕੰਮ ਨੇ ਇਹ ਨਾਲ ਕਿੰਨਾ ਪੁੰਨ ਇਕੱਠਾ ਹੋ ਗਿਆ। ਇਹ ਸਾਰੇ ਜਾਣੇ ਕਹਿੰਦਾ ਕਿ ਇਹ ਜਿਹੜੀ ਚੀਜ਼ ਗੁਪਤ ਰਹਿਣੀ ਚਾਹੀਦੀ ਹੈ, ਪਰ ਹਾਂ, ਜੇ ਤੂੰ ਜਾਣਨਾ ਚਾਹੁੰਦਾ ਹੈ ਤਾਂ ਮੈਨੂੰ ਦੱਸ ਵੀ ਸਕਦਾ। ਇਹ ਪਹਿਲੀ ਵਾਰ ਹੋਇਆ ਹੋਏਗਾ ਕਿ ਕੋਈ ਇਹ ਜਾਣ ਸਕੇ ਕਿ ਉਹਨੇ ਕਿੰਨੇ ਪੁੰਨ ਕੀਤੇ ਨੇ ਤੇ ਉਹਦੇ ਨਾਲ ਕੀ ਕੀ ਜਿਹੜਾ ਇਕੱਠਾ ਹੋ ਗਿਆ ਤੇ ਕੀ ਕੀ ਹਰਾ ਹੋ ਗਿਆ। ਉਹ ਬੜਾ ਉਤਸੁਕ ਰਹਿੰਦਾ ਹੈ। ਹਾਂ, ਅਸੀਂ ਵੇਖਣਾ। ਕਹਿੰਦੇ, ਪਰ ਇਹਦਾ ਨਤੀਜਾ ਮਾੜਾ ਵੀ ਹੋ ਸਕਦਾ ਹੈ। ਉਹਨਾਂ ਕਿਹਾ ਕਿ ਕੋਈ ਨਾ, ਸਭ ਚੰਗਾ ਹੀ ਹੋਏਗਾ। ਇੰਨਾ ਕਹਿ ਕੇ ਉਹਨੇ ਕਿਹਾ ਕਿ ਤੁਸੀਂ ਐਵੇਂ ਕਰੋ, ਮੇਰੇ ਨਾਲ ਤੁਸੀਂ ਹੌਲੀ ਹੌਲੀ ਚੱਲਣਾ ਆਰੰਭ ਕਰੋ। ਹੁਣ ਉਹ ਰਾਜਾ ਤੇ ਰਾਣੀ, ਉਹ ਜਿਹੜਾ ਵਿੱਦਿਆ ਕਲਾ ਸਿਖਾਉਂਦਾ ਸੀ ਉਹ ਤੇ ਜਿੰਨੇ ਮੰਤਰੀ ਨੇ, ਸਾਰੀ ਅੱਗ ਛੇੜੀ ਚਾਰ ਜਾਣੇ ਤੁਰਨਾ ਆਰੰਭ ਕਰਦੇ ਨੇ ਤੇ ਜੰਗਲ ਦੇ ਕੋਲ ਜਾ ਕੇ ਉੱਥੇ ਇੱਕ ਬੜਾ ਵੱਡਾ ਛੱਪੜ ਹੁੰਦਾ ਤੇ ਹੁਣ ਉਹ ਛੱਪੜ ਦੇ ਵਿੱਚ ਜਿਹੜਾ ਉਹ ਆਪ ਸੀ ਉਹ ਵੜਨ ਲੱਗਦਾ ਤੇ ਉਹ ਕਹਿੰਦਾ, ਮੇਰੇ ਪਿੱਛੇ ਪਿੱਛੇ ਸਹਿਜ ਭਾਵ ਦੇ ਨਾਲ ਆ ਜਾਓ। ਜਿਵੇਂ ਜਿਵੇਂ ਉਸ ਵਿੱਚ ਛੱਪੜ ਜਾਂਦੇ ਨੇ ਤੇ ਕਹਿੰਦਾ ਉਵੇਂ ਉਵੇਂ ਅੱਗੇ ਜਾ ਕੇ ਪੌੜੀ ਨੁਮਾ ਬਣ ਕੇ ਇੱਕ ਖੂਬਸੂਰਤ ਜਗ੍ਹਾ ਆ ਜਾਂਦੀ ਹੈ। ਕਹਿੰਦੇ ਉੱਥੇ ਜਾ ਕੇ ਉਹ ਦੇਖਦੇ ਨੇ ਕਿ ਇੱਕ ਬੜਾ ਸੋਹਣਾ ਬਗੀਚਾ ਹੁੰਦਾ ਹੈ। ਬਗੀਚੇ 'ਚ ਤਰ੍ਹਾਂ ਤਰ੍ਹਾਂ ਦੇ ਫੁੱਲ, ਤਰ੍ਹਾਂ ਤਰ੍ਹਾਂ ਦੇ ਫਲ, ਕਹਿੰਦੇ ਬੜਾ ਖੁਸ਼ੀ ਨੁਮਾ ਹੁੰਦਾ। ਰਾਜੇ ਨੇ ਅੱਜ ਤੱਕ ਐਵੇਂ ਦਾ ਬਾਗ ਵੇਖਿਆ ਹੀ ਨਹੀਂ ਸੀ। ਫੁੱਲਾਂ ਦੀ ਖੁਸ਼ਬੂ ਨਾਲ ਸਭ ਦਾ ਮਨ ਬੜਾ ਖੁਸ਼ ਹੋਣ ਡਿਆ ਸੀ। ਕਹਿੰਦੇ ਜਿਵੇਂ ਉਹ ਰਾਜਾ ਉੱਥੇ ਆਇਆ ਤੇ ਸਾਰੇ ਫੁੱਲ ਜਿਹੜੇ ਉਹ ਖਿੜ ਕੇ ਖੁਸ਼ਬੂਦਾਰ ਹੋ ਗਏ, ਸਾਰੇ ਫਲ ਪੱਕਣੇ ਆਰੰਭ ਹੋ ਗਏ। ਉੱਥੇ ਇੱਕ ਛੋਟੀ ਜਿਹੀ ਕਹਿੰਦੇ ਬੱਚੀ ਸਾਰੇ ਫੁੱਲਾਂ ਨੂੰ ਪਾਣੀ ਦਿੰਦੀ ਸੀ। ਹੁਣ ਉਹ ਪੰਡਤ ਜਿਹੜਾ ਉਹ ਸੀ, ਮਨੁੱਖ ਸੀ, ਉਹ ਕੋਲ ਜਾ ਕੇ ਪੁੱਛਦਾ ਵਿੱਦਿਆ ਕਲਾ ਵਾਲੇ ਬੰਦੇ ਨੂੰ, ਮਨੁੱਖ ਨੂੰ, ਕਿ ਤੂੰ ਕੀ ਕਰਦਾ ਪਿਆ ਹੈ? ਕਹਿੰਦਾ ਕਿ ਸਾਰਾ ਬਾਗ ਜਿਹੜਾ ਸੁੱਕ ਗਿਆ ਸੀ, ਪਰ ਧਰਤ ਲੋਕ ਤੇ ਰਾਜਾ ਉਹ ਰੋਜ਼ ਵਿੱਦਿਆ ਕਲਾ ਸਿਖਾਉਣ ਦੇ ਲਈ ਬੱਚਿਆਂ ਨੂੰ ਸੋਨੇ ਦੀਆਂ ਮੋਹਰਾਂ ਦਿੰਦਾ ਤੇ ਕਹਿੰਦੇ ਉਹ ਮੋਹਰਾਂ ਦੇ ਸਦਕੇ ਹੁਣ ਸਾਰੇ ਬੂਟਿਆਂ ਨੂੰ ਰੋਜ਼ ਇੱਥੇ ਜਲ ਅੰਮ੍ਰਿਤ ਆ ਜਾਂਦਾ ਤੇ ਉਹ ਬੂਟਿਆਂ ਦੇ ਵਿੱਚ ਮੈਂ ਅੰਮ੍ਰਿਤ ਪਾਉਂਦੀ ਹਾਂ, ਜਿਹਦੇ ਕਰਕੇ ਇਹਨਾਂ ਦੀ ਖੁਸ਼ਬੂ ਤੇ ਇਹ ਸਾਰੇ ਹਰੇ ਹੋ ਗਏ। ਉਹ ਰਾਜੇ ਦੇ ਸਦਕਾ ਹੋਏ ਨੇ ਤੇ ਸਾਰੇ ਬੜੇ ਖੁਸ਼ ਹੋ ਗਏ। ਉਹ ਕਹਿੰਦਾ ਤੁਰਦੇ ਤੁਰਦੇ ਅੱਗੇ ਗਏ। ਜਦੋਂ ਅੱਗੇ ਜਾਂਦੇ ਨੇ ਤੇ ਇੱਕ ਬੜਾ ਸੋਹਣਾ ਸੋਨੇ ਦਾ ਮਹਿਲ ਤਿਆਰ ਹੋ ਰਿਹਾ ਹੁੰਦਾ। ਉਹਨੂੰ ਬੜੇ ਸਾਰੇ ਜਿਹੜੇ ਕਾਰੀਗਰ ਤੇ ਬੜੇ ਸਾਰੇ ਮਿਸਤਰੀ ਲੱਗ ਕੇ ਉਹਨੂੰ ਤਿਆਰ ਕਰ ਰਹੇ ਹੁੰਦੇ ਨੇ। ਹਰੇਕ ਇੱਟ ਵੀ ਸੋਨੇ ਦੀ ਹੁੰਦੀ ਹੈ, ਹਰ ਤਾਰ ਦੇ ਵਿੱਚ ਸੋਨੇ ਦੀ ਹੁੰਦੀ ਹੈ। ਉਹ ਪੁੱਛਦਾ ਕਿ ਉਹ ਵਿੱਦਿਆ ਕਲਾ ਵਾਲਾ ਜਿਹੜਾ ਮਨੁੱਖ ਹੁੰਦਾ ਹੈ, ਇਹ ਸਭ ਕੀ ਹੋਣ ਡਿਆ? ਕਹਿੰਦੇ ਕਿ ਧਰਤ ਲੋਕ ਤੇ ਇੱਕ ਮਨੁੱਖ ਹੈ, ਉਹ ਬੱਚਿਆਂ ਦੀ ਵਿੱਦਿਆ ਦਾਨ ਲਈ ਦਾਨ ਕਰਦਾ ਹੈ ਤੇ ਗਿਆਨ ਵਿੱਦਿਆ ਦਾਨ ਲਈ ਦਾਨ ਕਰਨਾ ਸਭ ਤੋਂ ਵੱਡਾ ਦਾਨ ਹੈ, ਕਿਉਂਕਿ ਆਪਾਂ ਕਿਸੇ ਦੀ ਜ਼ਿੰਦਗੀ ਸਵਾਰ ਰਹੇ ਹਾਂ ਤੇ ਜਦੋਂ ਕਿਸੇ ਦੀ ਜ਼ਿੰਦਗੀ ਸਵਾਰ ਰਹੇ ਹੁੰਦੇ ਹਾਂ ਤੇ ਉਹ ਸਭ ਤੋਂ ਵੱਡਾ ਦਾਨ ਹੁੰਦਾ ਹੈ।
ਅਸੀਂ ਉਸ ਰਾਜੇ ਨੇ ਜਦੋਂ ਉਹ ਧਰਤ ਲੋਕ ਤੇ ਇੱਥੇ ਆਵੇਗਾ ਤੇ ਅਸੀਂ ਉਹਨੂੰ ਰਹਿਣ ਲਈ ਜਿਹੜਾ ਇਹ ਮਹਿਲ ਦੇਵਾਂਗੇ। ਹੁਣ ਰਾਜਾ ਇਹ ਦੇਖ ਕੇ ਬੜਾ ਜ਼ਿਆਦਾ ਪ੍ਰਸੰਨ ਹੋਇਆ। ਹੁਣ ਉਹ ਜਿਹੜਾ ਮੰਤਰੀ ਜਿਹਨੇ ਅੱਗ ਲਾਈ ਸੀ, ਉਹਦੀ ਸਾਰੀ ਬਾਜੀ ਪੁੱਠੀ ਪੈ ਗਈ, ਕਿਉਂਕਿ ਉਹ ਤੇ ਲੈ ਕੇ ਗਿਆ ਸੀ ਕਿ ਵੇਖੀਏ ਦਾਨ ਐਵੇਂ ਤੇ ਨਹੀਂ ਲੈ ਜਾਂਦਾ, ਫਿਰ ਜਦੋਂ ਇਹ ਕਹੇਗਾ ਕਿ ਇਹ ਮੁੱਕਰ ਜਾਏਗਾ, ਦਾਨ ਦਾ ਕੋਈ ਅਰਥ ਨਹੀਂ ਹੈ, ਫਿਰ ਇਹਨੂੰ ਕੱਢ ਦੇਣਗੇ ਤੇ ਅਸੀਂ ਦਾਨ ਪੁੰਨ ਦੇ ਸਾਰੇ ਪੈਸੇ ਹੜਪ ਜਾਵਾਂਗੇ। ਕਹਿੰਦੇ ਪਰ ਹੋਇਆ ਉਲਟ। ਰਾਜੇ ਨੇ ਉਸਨੂੰ ਕਿਸਾਨ ਨੂੰ ਜਿਹੜਾ ਵਿਦਿਆ ਕਲਾ ਸਿਖਾਉਂਦਾ ਸੀ ਕੋਲ ਬੁਲਾਇਆ, ਕਹਿੰਦਾ ਵੱਧ ਮੈਂ ਆਪਣੀ ਪ੍ਰਸ਼ੰਸਾ ਨੂੰ ਹਜ਼ਮ ਨਹੀਂ ਕਰ ਪਾਉਣਾ, ਚੱਲ ਤੂੰ ਵਾਪਸ। ਉਹ ਕਹਿੰਦਾ ਜਿਵੇਂ ਤੁਹਾਡੀ ਇੱਛਾ। ਉਹ ਵਾਪਸ ਜਾਂਦਾ। ਰਾਜਾ ਨੇ ਉਵੇਂ ਫਿਰ 10 ਸੋਨੇ ਦੀਆਂ ਮੋਹਰਾਂ ਰੱਖੀਆਂ ਤੇ ਉਹ ਚਲਾ ਗਿਆ। ਹੁਣ ਸਾਰੇ ਮੰਤਰੀ ਜਿੰਨੇ ਬੈਠੇ ਸਨ ਉਹ ਰਾਜੇ ਤੋਂ ਪੁੱਛਣ, ਪਰ ਰਾਜਾ ਹਜੇ ਵੀ ਉਸੇ ਚੀਜ਼ ਸੁੱਧ ਬੁੱਧ ਸੀ। ਹੁਣ ਜਿਹੜਾ ਮੰਤਰੀ ਸੀ ਉਹ ਜਿਹੜਾ ਸੀ ਉਹਨੇ ਕੁਝ ਦੱਸਿਆ ਤੇ ਸਾਰੇ ਜਾਣੇ ਹੈਰਾਨ ਪਰੇਸ਼ਾਨ। ਹੁਣ ਕਈ ਕਿੰਤੂ ਪਰੰਤੂ ਕਰਨਾ ਚਾਹੁੰਦੇ ਸਨ, ਪਰ ਰਾਜੇ ਦੀ ਗੱਲ ਬਾਤ ਇਸ ਕਰਕੇ ਸਾਰੇ ਜਾਣੇ ਚੁੱਪ ਹੋ ਗਏ। ਕਹਿੰਦੇ ਹੁਣ ਅਗਲੇ ਦਿਨ ਰਾਜਾ ਸੋਚਦਾ, ਜੇ 10 ਸੋਨੇ ਦੀਆਂ ਮੋਹਰਾਂ ਦਾ ਇੰਨਾ ਫਲ, ਕਿਉਂ ਨਾ ਮੈਂ 10 ਗੁਣਾ ਕਰਕੇ ਰੋਜ਼ 100 ਸੋਨੇ ਦੀਆਂ ਮੋਹਰਾਂ ਦੇਵਾਂ। ਕਹਿੰਦਾ ਕੱਲ੍ਹ ਤੋਂ ਮੰਤਰੀ ਨੂੰ ਕਹਿੰਦਾ ਕਿ ਮੈਂ ਇਹਨੂੰ 100 ਸੋਨੇ ਦੀਆਂ ਮੋਹਰਾਂ ਦੇਣੀਆਂ ਨੇ। ਮੰਤਰੀ ਕਹਿੰਦਾ ਜੀ ਉਹ ਆਪ ਚੱਲ ਕੇ ਆਉਂਦਾ ਹੈ, ਪੈਦਲ ਚੱਲ ਕੇ 100 ਸੋਨੇ ਦੀਆਂ ਮੋਹਰਾਂ ਉਹਨੂੰ ਦੇ ਆਇਆ ਕਰਾਂ, ਇਹਦੇ ਨਾਲ ਕੀ ਹੋਏਗਾ ਕਿ ਮੈਨੂੰ ਵੀ ਥੋੜ੍ਹਾ ਫਲ ਮਿਲੇਗਾ। ਰਾਜਾ ਕਹਿੰਦਾ ਫਲ ਤੂੰ ਇਕੱਲੇ ਨੇ ਕਿਉਂ ਲੈਣਾ, ਮੈਂ ਵੀ ਤੇਰੇ ਨਾਲ ਰੋਜ਼ ਪੈਦਲ ਜਾਇਆ ਕਰਾਂਗਾ, ਆਪਾਂ ਦੋਨੋਂ ਜਾਣੇ ਜਾ ਕੇ ਸੋਨੇ ਦੀਆਂ ਮੋਹਰਾਂ ਦੇ ਕੇ ਆਇਆ ਕਰਾਂਗੇ। ਜਿਵੇਂ ਅੰਮ੍ਰਿਤ ਵੇਲਾ ਹੋਇਆ, ਅੰਮ੍ਰਿਤ ਵੇਲੇ ਤੋਂ ਪਹਿਲਾਂ ਹੀ ਉੱਥੇ ਚਲੇ ਗਏ। ਹੁਣ ਪੰਡਤ ਜਿਵੇਂ ਉਧਰ ਨੂੰ ਤੁਰਨ ਲੱਗਾ ਤੇ ਉਹ ਰਾਜੇ ਨੂੰ ਤੇ ਮੰਤਰੀ ਨੂੰ ਆਪਣੇ ਘਰ ਵਾਲੇ ਪਾਸੇ ਆਉਂਦੇ ਦੇਖਦਾ। ਉਹ ਪੁੱਛਦਾ ਤੁਸੀਂ ਇੱਥੇ ਕਿਵੇਂ ਆਉਣੇ ਹੋਏ? ਤੁਹਾਨੂੰ ਪਤਾ ਹੈ ਕਿ ਅੰਮ੍ਰਿਤ ਵੇਲੇ ਤੋਂ ਪਹਿਲਾਂ ਸੂਰਜ ਦੀ ਜਦੋਂ ਕਿਰਨ ਹੁੰਦੀ ਹੈ, ਆਉਣ ਤੋਂ ਪਹਿਲਾਂ ਮੈਂ ਤੁਹਾਡੇ ਕੋਲ ਪਹੁੰਚ ਜਾਂਦਾ। ਉਹ ਕਹਿੰਦਾ ਜੀ ਅੱਜ ਤੋਂ ਫੈਸਲਾ ਕੀਤਾ ਤੂੰ ਪੂਰਾ ਰੱਖ, ਸਾਫ਼ ਸਫਾਈ, ਬੱਚਿਆਂ ਦੇ ਖਾਣ ਪੀਣ, ਹਰੇਕ ਚੀਜ਼ ਦਾ ਧਿਆਨ ਰੱਖੇ, ਉਹਦੇ ਲਈ ਤੈਨੂੰ 100 ਸੋਨੇ ਦੀਆਂ ਮੋਹਰਾਂ ਦੇਵਾਂਗੇ। ਉਹਨੇ ਕਿਹਾ ਕਿ ਸੋਨੇ ਦੀਆਂ ਮੋਹਰਾਂ ਤੇ ਬਹੁਤ ਜ਼ਿਆਦੀਆਂ ਨੇ, ਇੰਨੀਆਂ ਨਹੀਂ ਮੈਂ ਲੈਣੀਆਂ। ਉਹ ਕਹਿੰਦੇ ਅਸੀਂ ਦੇਣੀਆਂ ਹੀ ਦੇਣੀਆਂ ਨੇ। ਉਹ ਕਹਿੰਦਾ ਫਿਰ ਇਹਦਾ ਫੈਸਲਾ ਮੈਂ ਆਪਣੀ ਪਤਨੀ ਤੋਂ ਪੁੱਛੇ ਬਿਨਾਂ ਨਹੀਂ ਕਰਨਾ, ਤੇ ਮੇਰੀ ਪਤਨੀ ਹੁਣ ਇਸ ਸਮੇਂ ਪਰਮਾਤਮਾ ਦਾ ਨਾਮ ਲੈਂਦੀ ਪਈ ਹੈ, ਤੇ ਜਿੰਨਾ ਚਿਰ ਇਹ ਸੂਰਜ ਸਿਖਰ ਤੇ ਭਾਵ ਚੰਗੀ ਤਰ੍ਹਾਂ ਨਹੀਂ ਚੜ੍ਹ ਜਾਂਦਾ, ਓਨਾ ਚਿਰ ਉਹਨੇ ਨਾਮ ਜਪਣਾ, ਤੁਸੀਂ ਇੰਤਜ਼ਾਰ ਕਰ ਲਓ, ਉਸ ਤੋਂ ਬਾਅਦ ਉਸ ਤੋਂ ਪੁੱਛ ਕੇ ਦੱਸਾਂਗਾ। ਹੁਣ ਉਹਦੀ ਪਤਨੀ ਜਦੋਂ ਨਾਮ ਜਪ ਕੇ ਆਉਂਦੀ ਹੈ ਤੇ ਉਹਨੂੰ ਪੁੱਛਦੇ ਕਿ ਐਵੇਂ ਵਪਾਰੀਆਂ, ਉਹ ਦੱਸਦਾ ਹੈ ਕਿ ਰੋਜ਼ ਸੋਨੇ ਦੀਆਂ 100 ਮੋਹਰਾਂ ਦੇ ਕੇ ਜਾਣੀਆਂ ਨੇ। ਉਹ ਕਹਿੰਦੀ ਕਿ 100 ਸੋਨੇ ਦੀਆਂ ਮੋਹਰਾਂ, ਹਜੇ ਕੁਝ ਬੋਲਦੀ। ਰਾਜਾ ਉਹਦੀ ਪਤਨੀ ਨੂੰ ਦੇਖ ਕੇ ਜਮਾਂ ਹੀ ਐਵੇਂ ਹੋ ਜਾਂਦਾ ਜਿਵੇਂ ਪੱਥਰ ਦੀ ਮੂਰਤੀ ਹੋਵੇ। ਉਹਨੂੰ ਲੱਗਾ ਕਿ ਸਾਕਸ਼ਾਤ ਐਵੇਂ ਤਾਂ ਉਹਨੇ ਕਦੀ ਕੋਈ ਦੇਖਿਆ ਹੀ ਨਹੀਂ। ਉਹ ਸੋਚਣ ਲੱਗਾ ਕਿ ਜਿੰਨਾ ਸੁੰਦਰਤਾ ਮੈਂ ਸਵਰਗ ਲੋਕ ਦੇਖ ਕੇ ਆਇਆ ਹਾਂ, ਉਸ ਤੋਂ ਕਿਤੇ ਜ਼ਿਆਦਾ ਸੋਹਣੀ। ਉਹਨੇ ਇੱਕੋ ਦਮ ਕਿਹਾ, ਕਿਸਾਨ ਕਹਿੰਦਾ, ਕਿਸਾਨ ਤੇਰੀ ਪਤਨੀ ਨਾਲ ਵਿਆਹ ਕਰਾਉਣਾ ਚਾਹੁੰਦਾ। ਉਹ ਕੁਝ ਬੋਲਦਾ ਤੇ ਉਸ ਤੋਂ ਪਹਿਲਾਂ ਹੀ ਉਹਦੀ ਪਤਨੀ ਨੇ ਉਹ ਕਿਸਾਨ ਦੀ ਬਾਂਹ ਫੜ ਲਈ ਤੇ ਉਹਨੇ ਕਿਹਾ, ਤੁਸੀਂ ਮੇਰੇ ਨਾਲ ਵਿਆਹ ਕਰਾਉਣਾ ਚਾਹੁੰਦੇ ਹੋ? ਉਹਨੇ ਕਿਹਾ, ਜੀ। ਤੁਸੀਂ ਮੇਰੇ ਨਾਲ ਵਿਆਹ ਕਰਾਉਣਾ ਚਾਹੁੰਦੇ ਹੋ? ਉਹਨੇ ਕਿਹਾ, ਹਾਂ। ਪਤਾ ਮੈਂ ਇਸ ਕਿਸਾਨ ਦੇ ਨਾਲ ਵਿਆਹੀ ਹੋਈ ਹਾਂ। ਉਹਨੇ ਕਿਹਾ, ਹਾਂ, ਮੈਨੂੰ ਪਤਾ, ਪਰ ਇਹਦੇ ਬਦਲੇ ਮੈਂ ਰੋਜ਼ 200 ਸੋਨੇ ਦੀਆਂ ਮੋਹਰਾਂ ਦੇ ਕੇ ਜਾਵਾਂਗਾ। ਇਹ ਆਪਣੇ ਕੰਮ ਨੂੰ ਚੰਗੀ ਤਰ੍ਹਾਂ ਚਲਾ ਸਕਦਾ, ਪਰ ਮੈਂ ਤੁਹਾਡੇ ਨਾਲ ਵਿਆਹ ਕਰਵਾਉਣਾ ਚਾਹੁੰਦਾ। ਉਹਨੇ ਕਿਹਾ, ਠੀਕ ਹੈ, ਇਹ ਤੇ ਮੇਰਾ ਸੁਭਾਗ ਹੈ, ਮੈਂ ਤੁਹਾਡੇ ਨਾਲ ਵਿਆਹ ਕਰਾਂ, ਪਰ ਮੈਂ ਆਪਣੀ ਪਤੀ ਤੋਂ ਕੱਲ੍ਹ ਇਹ ਗੱਲ ਸੁਣੀ, ਤੁਸੀਂ ਸਵਰਗ ਲੋਕ ਗਏ, ਉੱਥੇ ਤੁਸੀਂ ਤਰ੍ਹਾਂ ਤਰ੍ਹਾਂ ਦੇ ਆਪਣੇ ਬਾਗ ਦੇਖੇ ਜਿਨ੍ਹਾਂ ਦੀਆਂ ਜੜ੍ਹਾਂ ਤੁਹਾਡੇ ਦਾਨ ਕਰਕੇ ਹਰੀਆਂ ਸਨ, ਤੁਹਾਡੇ ਲਈ ਸੋਨੇ ਦਾ ਮਹਿਲ ਬਣਦਾ ਪਿਆ। ਮੈਨੂੰ ਇਹ ਗੱਲਾਂ 'ਤੇ ਵਿਸ਼ਵਾਸ ਨਹੀਂ, ਤੁਸੀਂ ਮੇਰੇ ਨਾਲ ਚੱਲੋ। ਪਤੀ ਵੀ ਹੁਣ ਸਮਝਦਾ ਸੀ ਕਿ ਇਹ ਸਮਝਦਾਰ ਹੈ, ਇਹਦੇ ਪਿੱਛੋਂ ਜ਼ਰੂਰ ਕੋਈ ਨਾ ਕੋਈ ਘਟਨਾ ਆਵੇ। ਉਹ ਚੁੱਪ ਕਰਕੇ ਖੜ੍ਹਾ ਹੋ ਕੇ ਸੁਣਨ ਲੱਗਾ। ਉਹ ਕਹਿੰਦਾ ਕਿ ਚਲੋ। ਰਾਜਾ ਕਹਿੰਦਾ, ਚੱਲ। ਉਹ ਛੱਪੜ 'ਤੇ ਉਹ ਕਹਿੰਦੇ ਕਿ ਛੱਪੜ ਨੂੰ ਮੈਂ ਇੱਥੇ ਬੁਲਾ ਲਾਂਗੀ, ਤੁਸੀਂ ਤਿਆਰ ਰਹੋ। ਉਹ ਕਹਿੰਦਾ, ਠੀਕ ਹੈ। ਉਹ ਕਿਸਾਨ ਪਿੱਛੇ ਖੜ੍ਹ ਗਿਆ ਤੇ ਉਹਨੂੰ ਕਹਿੰਦੀ, ਤੁਸੀਂ ਕਿਉਂ ਪਿੱਛੇ ਖੜ੍ਹੇ ਹੋ, ਤੁਸੀਂ ਨਾਲ ਚੱਲੋ। ਤੁਸੀਂ ਆ ਕੇ ਗੱਲਾਂ ਦੱਸੀਆਂ ਨੇ, ਉੱਥੇ ਜੇ ਸਭ ਕੁਝ ਝੂਠ ਹੋਇਆ ਤੇ ਮੈਂ ਕਿਹਨੂੰ ਫੜੂੰਗੀ, ਚਲੋ ਮੇਰੇ ਨਾਲ। ਹੁਣ ਸਾਰੇ ਜਾਣੇ ਉਹ ਛੱਪੜ 'ਚ ਅੱਗੇ ਤੁਰਨ ਲੱਗਦੇ ਆ। ਜਿਵੇਂ ਛੱਪੜ ਤੋਂ ਬਾਹਰ ਨਿਕਲਦੇ ਆ, ਉੱਥੇ ਕੋਈ ਬਾਗ ਨਹੀਂ ਹੁੰਦਾ। ਉੱਥੇ ਵੱਡੇ ਵੱਡੇ ਸੱਪ ਰੇਂਗ ਰਹੇ ਹੁੰਦੇ ਹਨ, ਬਿੱਛੂ ਹੁੰਦੇ ਹਨ, ਕੁਝ ਐਵੇਂ ਲੱਗਦਾ ਉਜਾੜ ਪਈ ਹੋਵੇ। ਵੇਖ ਕੇ ਹੈਰਾਨ ਹੋ ਗਏ, ਕੱਲ੍ਹ ਇੱਥੇ ਐਡੀ ਹਰਿਆਲੀ, ਇੰਨੇ ਦਰਖਤ, ਇੰਨੇ ਫੁੱਲ, ਮੈਂ ਐਵੇਂ ਫੁੱਲ ਹੱਸਦੇ ਪਏ, ਮੈਂ ਐਵੇਂ ਫੁੱਲ ਖਿੜੇ, ਫੁੱਲਾਂ 'ਚੋਂ ਖੁਸ਼ਬੂ ਆਈ, ਅੱਜ ਇੱਥੇ ਉਜਾੜ ਪਈ। ਤੁਰਦੇ ਤੁਰਦੇ ਅੱਗੇ ਗਏ। ਉਹਨੇ ਕਿਹਾ ਕਿ ਤੁਸੀਂ ਕਹਿੰਦੇ ਸੀ ਬਾਗ, ਉੱਥੇ ਉਜਾੜ ਪਈ ਹੈ। ਅੱਗੇ ਗਏ ਤੇ ਉੱਥੇ ਜਿੱਥੇ ਕੱਲ੍ਹ ਸੋਨੇ ਦਾ ਮਹਿਲ ਬਣਦਾ ਪਿਆ ਸੀ, ਉਹ ਸਾਰਾ ਡਿੱਗਾ ਢੱਠਾ, ਟੁੱਟੀਆਂ ਇੱਟਾਂ ਪਈਆਂ ਸਨ। ਉਹ ਬੜੇ ਹੈਰਾਨ ਹੁੰਦੇ, ਕਹਿੰਦਾ ਕਿ ਤੁਸੀਂ ਕਹਿੰਦੇ ਸੀ ਇਹਦੇ ਲਈ ਮਹਿਲ ਬਣਦਾ ਪਿਆ, ਇੱਥੇ ਤੇ ਟੁੱਟੀਆਂ ਇੱਟਾਂ ਨੇ, ਮਹਿਲ ਢੱਠਾ ਹੈ। ਤੁਰਦੇ ਤੁਰਦੇ ਅੱਗੇ ਜਾਂਦੇ ਨੇ। ਅੱਗੇ ਉਹੀ ਜਿਹੜੀ ਬਾਗ 'ਚ ਪਾਣੀ ਦੇ ਰਹੀ ਹੁੰਦੀ ਹੈ, ਉਹਦੇ ਕੋਲ ਜਾਂਦੇ ਤੇ ਨਾਲ ਉਹਦੇ ਮਾਤਾ ਪਿਤਾ ਹੁੰਦੇ ਨੇ। ਉਹਨੂੰ ਪੁੱਛਦੇ ਕਿ ਕੱਲ੍ਹ ਅਸੀਂ ਇੱਥੇ ਆਏ ਸੀ, ਇੱਥੇ ਬੜਾ ਸੋਹਣਾ ਬਾਗ ਸੀ, ਫੁੱਲ ਸੀ, ਅੱਗੇ ਆਏ ਸੋਨੇ ਦਾ ਮਹਿਲ ਬਣਦਾ ਪਿਆ ਸੀ, ਇਹ ਸਾਰਾ ਕੁਝ ਅੱਜ ਉਲਟ ਕਿਵੇਂ? ਉਹ ਇੱਕੋ ਦਮ ਉਹ ਜਿਹੜੀ ਛੋਟੀ ਜਿਹੀ ਬੱਚੀ ਸੀ, ਉਹ ਬੋਲਣ ਲੱਗਦੀ, ਕਹਿੰਦੀ, ਕੱਲ੍ਹ ਉਹ ਰਾਜਾ ਜਿਹੜਾ ਦਾਨ ਪੁੰਨ ਕਰਦਾ ਸੀ, ਉਹ ਤੋਂ ਸ਼ਾਨੋ ਸ਼ੌਕਤ 'ਚ ਇਹ ਸਾਰਾ ਕੁਝ ਹੋਇਆ, ਪਰ ਹੁਣ ਉਹ ਰਾਜੇ ਦੇ ਮਨ 'ਚ ਇੱਕ ਮਾੜਾ ਖਿਆਲ ਆ ਗਿਆ ਤੇ ਉਹ ਮਾੜੇ ਖਿਆਲ ਨੇ ਉਹਦੇ ਸਾਰੇ ਪੁੰਨ ਨਸ਼ਟ ਕਰ ਦਿੱਤੇ। ਕਹਿੰਦੇ ਰਾਜੇ ਨੇ ਇੱਕ ਵਿਆਹੀ ਹੋਈ ਜਿਹੜੀ ਬੀਬੀ ਸੀ, ਉਹਦੇ ਨਾਲ ਵਿਆਹ ਦਾ ਜ਼ਿਕਰ ਕੀਤਾ, ਜਿਸ ਕਰਕੇ ਰਾਜੇ ਨੇ ਜਿੰਨੇ ਹੁਣ ਤੱਕ ਪੁੰਨ ਕੀਤੇ ਸੀ, ਉਹਦੇ ਬਦਲੇ ਉਹਨੂੰ ਸਵਰਗ ਮਿਲਿਆ ਸੀ, ਕਿਉਂਕਿ ਰਾਜਾ ਚੰਗੇ ਕੰਮ ਕਰਦਾ ਪਿਆ ਸੀ ਤੇ ਪੁੰਨ ਇਕੱਠੇ ਹੋ ਗਏ ਸਨ। ਰਾਜੇ ਦੀ ਮੱਤ ਵੀ ਨਿਰਮਲ ਹੁੰਦੀ ਜਾਂਦੀ ਸੀ। ਪਰ ਰਾਜੇ ਨੇ ਜਦੋਂ ਉਸ ਬੀਬੀ ਨਾਲ ਵਿਆਹ ਕਰਨ ਦਾ ਜ਼ਿਕਰ ਕੀਤਾ, ਉਹ ਇੰਨੀ ਜ਼ਿਆਦਾ ਮੈਲੀ ਉਹਦੀ ਮੱਤ ਸੀ ਕਿ ਉਹਦੇ ਨਾਲ ਸਾਰੇ ਜਿੰਨੇ ਪੁੰਨ ਸਨ, ਉਹ ਸਾਰੇ ਸਾਫ਼ ਹੋ ਗਏ ਤੇ ਹੁਣ ਸਿਰਫ ਤੇ ਸਿਰਫ ਉੱਥੇ ਜੋ ਹੈ ਜਿਹੜੇ ਪਾਪ ਕੀਤੇ ਉਹ ਇਕੱਠੇ ਹੋ ਗਏ ਹਨ, ਜਿਸ ਕਰਕੇ ਸਾਰਾ ਕੁਝ ਤਹਿਸ ਨਹਿਸ ਹੋ ਗਿਆ। ਹੁਣ ਛੇਤੀ ਨਾਲ ਰਾਜੇ ਨੇ ਕਿਹਾ ਕਿ ਤੂੰ ਮੈਨੂੰ ਵਾਪਸ ਲੈ ਕੇ ਚੱਲੋ। ਰਾਜਾ ਜਿਵੇਂ ਉਸਦੇ ਘਰ ਸਾਹਮਣੇ ਖੜ੍ਹਾ ਹੋਇਆ ਤੇ ਰਾਜੇ ਨੇ ਹੁਣ ਉਹਦੇ ਕਿਸਾਨ ਦੇ ਪੈਰਾਂ 'ਚ ਪੈ ਗਿਆ ਤੇ ਮਾਫੀ ਮੰਗੀ ਤੇ ਹੁਣ ਇਸ ਤੋਂ ਕਈ ਗੁਣਾ ਰਾਸ਼ੀ ਵੱਧ ਭੇਜੇਗਾ ਤੇ ਜਿਸ ਦੇ ਨਾਲ ਤੂੰ ਸਾਰਾ ਕੰਮ ਕਰੀਂ। ਉਹਨੇ ਕਿਹਾ ਕਿ ਮੈਂ ਮਾੜੀ ਬਿਰਤੀ ਵਾਲੇ ਤੋਂ ਇੱਕ ਰੂਪ ਨਹੀਂ ਲੈਣਾ ਚਾਹੁੰਦਾ। ਉਹਨੇ ਸਾਫ਼ ਮਨਾ ਕਰ ਦਿੱਤਾ ਤੇ ਹੁਣ ਦੋਵੇਂ ਜਾਣੇ ਮਿਹਨਤ ਕਰਕੇ ਤੇ ਉਹ ਜਿੱਥੇ ਬੱਚੇ ਆਉਂਦੇ ਸੀ ਉਹਨਾਂ ਨੂੰ ਪੜ੍ਹਾਉਣ ਲੱਗੇ। ਕਹਿੰਦੇ ਹੁਣ ਜਿੰਨਾ ਹੋ ਸਕਦਾ ਸੀ ਓਨਾ ਹੀ ਬੱਚਿਆਂ ਲਈ ਪੜ੍ਹਾ ਕੇ ਉਹਨਾਂ ਲਈ ਕੰਮ ਕਰਦੇ। ਹੁਣ ਰਾਜਾ ਸਮਝ ਚੁੱਕਾ ਸੀ, ਜਦੋਂ ਆਪਾਂ ਦਾਨ ਪੁੰਨ ਕਰਦੇ ਹਾਂ, ਦਾਨ ਪੁੰਨ ਦਾ ਨਤੀਜਾ ਹਮੇਸ਼ਾ ਚੰਗਾ ਆਉਂਦਾ ਹੈ। ਫਿਰ ਸਾਧ ਸੰਗਤ ਜੀ, ਜਿਸ ਦਾ ਭਲਾ ਚਾਹੁੰਦੇ ਹੋ, ਜਿਸ ਨੂੰ ਦਾਨ ਪੁੰਨ ਬਾਰੇ ਤੁਸੀਂ ਦੱਸਣਾ ਚਾਹੁੰਦੇ ਹੋ, ਉਹਦੇ ਨਾਲ ਇਹ ਵੀਡੀਓ ਜ਼ਰੂਰ ਸਾਂਝੀ ਕਰੋ। ਆਪਣੇ ਮਾੜੇ ਵਿਚਾਰਾਂ ਤੋਂ ਕਿਵੇਂ ਬਚਣਾ, ਉਹਦੇ ਨਾਲ ਵੀ ਇਹ ਵੀਡੀਓ ਸਾਂਝੀ ਕਰੋ। ਇਹ ਕਿੱਡਾ ਵੱਡਾ ਪਾਪ ਹੈ। ਸੰਗਤ ਜੀ, ਵੀਡੀਓ ਜੇਕਰ ਚੰਗੀ ਲੱਗੀ ਤਾਂ ਵੀਡੀਓ ਨੂੰ ਅੱਗੇ ਸ਼ੇਅਰ ਕਰ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।